ਅੱਜ ਹੋਲੀ ਦਾ ਤਿਉਹਾਰ ਹੈ ਤਾਂ ਹੋਲੀ ਦੇ ਤਿਉਹਾਰ ਨੂੰ ਲੈ ਕੇ ਫਿਰੋਜ਼ਪੁਰ ਪੁਲਿਸ ਨੇ ਪੂਰੀ ਤਰ੍ਹਾਂ ਸਖਤੀ ਜਿਹੜੀ ਹੈ ਉਹ ਕੀਤੀ ਹੋਈ ਆ। ਸ਼ਹਿਰ ਅੰਦਰ ਥਾਂ ਥਾਂ ਨਾਕਾਬੰਦੀ ਕਰਕੇ ਹੁੱਲੜਬਾਜ਼ਾਂ ਦੇ ਚਲਾਨ ਜਿਹੜੇ ਆ ਉਹ ਕੱਟੇ ਜਾ ਰਹੇ ਆ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਸ਼ਹੀਦ ਊਧਮ ਸਿੰਘ ਚੌਂਕ ਦੀਆਂ ਹਨ, ਜਿੱਥੇ ਟ੍ਰੈਫਿਕ ਪੁਲਿਸ ਨੇ ਇੱਕ ਵੱਡਾ ਨਾਕਾ ਜਿਹੜਾ ਉਹ ਲਗਾਇਆ ਹੋਇਆ। ਜਾਣਕਾਰੀ ਦਿੰਦਿਆਂ ਟ੍ਰੈਫਿਕ ਮੁਲਾਜ਼ਮ ਬਚਿੱਤਰ ਸਿੰਘ ਨੇ ਦੱਸਿਆ ਕਿ ਹੁੱਲੜਬਾਜ਼ਾਂ ਵੱਲੋਂ ਸ਼ਹਿਰ ਅੰਦਰ ਹੁੱਲੜਬਾਜ਼ੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਰਾਹ ਜਾਂਦੇ ਲੋਕਾਂ ਤੇ ਰੰਗ ਪਾ ਕੇ ਉਹਨਾਂ ਨੂੰ ਪਰੇਸ਼ਾਨ ਜਿਹੜਾ ਉਹ ਕੀਤਾ ਜਾ ਰਿਹਾ, ਜਿਨ੍ਹਾਂ ਨੂੰ ਸਬਕ ਸਿਖਾਉਣ ਲਈ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਦੇ ਚਲਾਨ ਜਿਹੜੇ ਆ ਉਹ ਕੱਟੇ ਜਾ ਰਹੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹੁੱਲੜਬਾਜ਼ਾਂ ਨੂੰ ਟ੍ਰੈਫਿਕ ਪੁਲਿਸ ਜਿਹੜੀ ਆ ਉਹ ਕਾਬੂ ਕਰ ਰਹੀ ਆ। ਤਾਂ ਇਸ ਪੂਰੇ ਮਾਮਲੇ ਤੇ ਟ੍ਰੈਫਿਕ ਮੁਲਾਜ਼ਮ ਦਾ ਹੋਰ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਜੀ, ਹੋਲੀ ਨੂੰ ਲੈ ਕੇ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ, ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਤੇ ਕਿਸ ਤਰ੍ਹਾਂ ਦੀ ਆਈ ਕਾਰਵਾਈ ਕੀਤੀ ਜਾ ਰਹੀ?
ਹੋਲੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਸ਼ਹਿਰ ਦੇ ਥਾਂ ਥਾਂ ਤੇ ਵੱਖ-ਵੱਖ ਜਗ੍ਹਾ ਤੇ ਨਾਕੇ ਲਗਾਏ ਗਏ ਨੇ, ਠੀਕ ਹੈ। ਜੋ ਹੁੱਲੜਬਾਜ਼ ਜ਼ਿਆਦਾ ਹੁੱਲੜਬਾਜ਼ੀ ਕਰਦੇ ਆ, ਕੁੜੀਆਂ ਤੇ ਤੁਰੇ ਜਾਂਦੇ ਰੰਗ ਪਾਉਂਦੇ ਆ, ਜਿਹਦੇ ਜਿਹਦੇ ਕਰਕੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ ਜੀ। ਇਹਨਾਂ ਲੋਕਾਂ ਨੂੰ ਬਖਸ਼ਿਆ ਨਹੀਂ ਜਾਏਗਾ, ਉਹਨੇ ਵੱਧ ਤੋਂ ਵੱਧ ਚਲਾਨ ਕੀਤੇ ਜਾਣਗੇ ਤੇ ਜੇ ਜ਼ਿਆਦਾ ਕੋਈ ਅ, ਖਰਾਬੀ ਕਰੇਗਾ ਤਾਂ ਉਹਨੂੰ ਥਾਣੇ ਦੂਜੀ ਕਾਰਵਾਈ ਵੀ ਕੀਤੀ ਜਾਏਗੀ ਜੀ।
ਹੋਰ ਜਿਹੜੇ ਹੁੱਲੜਬਾਜ਼ੀ ਵਾਲੇ ਤੇ ਕੀ ਜਿਹੜੇ ਐਕਸ਼ਨ ਲਿਆ ਜਾ ਰਿਹਾ?
ਹੁੱਲੜਬਾਜ਼ਾਂ ਨੂੰ ਅਸੀਂ ਰੋਕ ਕੇ ਤੇ ਉਹਨਾਂ ਦਾ ਚਲਾਨ ਕਰ ਰਹੇ ਹਾਂ ਤੇ ਜੇ ਜ਼ਿਆਦਾ ਖਰਮਸਤੀ ਕਰਦੇ ਉਹਨੂੰ ਥਾਣੇ ਵੀ ਅਸੀਂ ਲੈ ਕੇ ਜਾ ਰਹੇ ਹਾਂ।
ਵਾਰਨਿੰਗ?
ਹੁੱਲੜਬਾਜ਼ਾਂ ਨੂੰ ਮੈਂ ਜਿਹੜੀ ਵਾਰਨਿੰਗ ਦਿੰਦੇ ਆ ਵੀ ਜਿਹੜਾ ਹੁੱਲੜਬਾਜ਼ੀ ਆਪਦੀ ਛੱਡ ਦਿਓ, ਨਹੀਂ ਤੇ ਫਿਰ ਅਸੀਂ ਇਹਨਾਂ ਦੀ ਕਾਰਵਾਈ ਕਰਾਂਗੇ ਜੀ।
ਹੋਰ ਕਿੰਨੇ ਹਿਰਾਸਤ ਵਿੱਚ ਕਿੰਨੇ ਬੰਦੇ ਲੈ ਰਹੇ ਜਿਹੜੇ ਹੁੱਲੜਬਾਜ਼ੀ ਕਰ ਰਹੇ ਜੀ?
ਹੁਣ ਕਬ ਘੱਟੋ ਘੱਟ ਅਸੀਂ ਪੰਦਰਾਂ ਤੋਂ ਵੀਹ ਬੰਦੇ ਜਿਹੜੇ ਅਸੀਂ ਥਾਣੇ ਦੇ ਆਏ ਹਾਂ।
ਹਿਰਾਸਤ ਵਿੱਚ ਲੈ ਕੇ ਜਿਹੜੇ ਹੁੱਲੜਬਾਜ਼ੀ ਕਰਦੇ?
ਹਾਂਜੀ ਹਾਂਜੀ ਹਾਂਜੀ। ਜਿਹੜੇ ਹੁੱਲੜਬਾਜ਼ੀ ਕਰਦੇ ਸ- ਘੱਟੋ ਘੱਟ ਅਸੀਂ ਪੰਦਰਾਂ ਤੋਂ ਵੀਹ ਜਾਣੇ ਜਿਹੜੇ ਅਸੀਂ ਉਹ ਥਾਣੇ ਦੇ ਆਏ ਹਾਂ ਜੀ।
ਤੇ ਬੁਲਟ ਪਟਾਕੇ ਵਾਲਿਆਂ ਨੂੰ ਕੀ ਤੁਹਾਡੀ?
ਬੁਲਟ ਪਟਾਕੇ ਵਾਲਿਆਂ ਨੂੰ ਵੀ ਅਸੀਂ ਵਾਰਨਿੰਗ ਕਰ ਰਹੇ ਹਾਂ ਵੀ ਬਾਜ਼ ਆ ਜਾਓ, ਪਟਾਕੇ ਮਾਰਨ ਤੋਂ, ਜੇ ਪਟਾਕੇ ਮਾਰੋਗੇ ਤਾਂ ਤੁਹਾਡੇ ਪਰਚੇ ਦਿੱਤੇ ਵੀ ਜਾਣਗੇ।
ਅੱਜ ਫਿਰੋਜ਼ਪੁਰ ਵਿੱਚ ਕਿੰਨੀਆਂ ਥਾਵਾਂ ਤੇ ਜਿਹੜੇ ਨਾਕੇ ਆ ਲਗਾਏ ਗਏ?
ਘੱਟੋ ਘੱਟ ਵੀ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਦਸ ਤੋਂ ਪੰਦਰਾਂ ਜਗ੍ਹਾ ਤੇ ਨਾਕੇ ਲੱਗੇ ਹੋਏ ਆ ਜੀ। ਹਾਂਜੀ।
ਜੇ ਚਲਾਨਾਂ ਦੀ ਗੱਲ ਕਰੀਏ ਤਾਂ ਕਿੰਨੇ ਕੁ ਚਲਾਨ ਹੁਣ ਤੱਕ ਕੀਤੇ ਜਾ ਚੁੱਕੇ ਆ?
ਅਹ ਘੱਟ ਤੋਂ ਘੱਟ ਦਸ ਬਾਰਾਂ ਚਲਾਨ ਹੁਣ ਤੱਕ ਹੋ ਚੁੱਕੇ ਆ ਜੀ। ਹਾਂਜੀ।
ਅੱਗੇ ਕੀ ਅਹ, ਅਪੀਲ ਕਰੋਗੇ ਲੋਕਾਂ ਨੂੰ?
ਲੋਕਾਂ ਨੂੰ ਮੈਂ ਅਪੀਲ ਕਰਦਾ ਵੀ ਜੋ ਹੋਲੀ ਦਾ ਤਿਉਹਾਰ ਹੈ, ਇਹਨੂੰ ਰਲ ਮਿਲ ਕੇ ਮਨਾਓ। ਖੁਸ਼ੀਆਂ ਦਾ ਤਿਉਹਾਰ ਹੈ, ਖੁਸ਼ੀ ਦੇ ਨਾਲ ਮਨਾਓ ਤੇ ਇਹ ਨਹੀਂ ਵੀ ਆਪਾਂ ਤੁਰੇ ਜਾਂਦੇ ਕਿਸੇ ਅਣਜਾਣ ਦੇ ਜਾਂ ਲੇਡੀਜ਼ ਦੇ ਅੱਖਾਂ ਦੇ ਵਿੱਚ ਆਪਾਂ ਜਿਹੜਾ ਉਹ ਰੰਗ ਪਾਈਏ, ਇਦਾਂ ਦਾ ਰੰਗ ਜਿਹੜਾ ਉਹਨਾਂ ਅੱਖਾਂ ਤੋਂ ਦਿਸੇ ਨਾ ਤੇ ਐਕਸੀਡੈਂਟ ਹੋਣ ਦਾ ਕਾਰਨ ਬਣੇ। ਇਹ ਵਾਰਨਿੰਗ ਵੀ ਦਿੰਦੇ ਨੇ ਵੀ ਇਦਾਂ ਦੇ ਕੰਮ ਜਿਹੜੇ ਉਹ ਛੱਡ ਦਿਓ ਤੁਸੀਂ।
ਕੀ ਨਾਮ ਕੀ ਤੁਹਾਡਾ?
ਬੋਹੜ ਸਿੰਘ। ਹੈਪੀ ਹੋਲੀ ਸਾਰਿਆਂ ਨੂੰ।
ਹੋਲੀ ਦਾ ਤਿਉਹਾਰ ਹੈ ਤੇ ਕਿਸ ਤਰ੍ਹਾਂ ਹੋਲੀ ਜਿਹੜੀ ਉਹ ਮਨਾਈ ਜਾ ਰਹੀ ਹੈ?
ਬਹੁਤ ਵਧੀਆ ਬਣਾਈ ਜਾ ਰਹੀ ਹੈ, ਬਹੁਤ ਵਧੀਆ। ਸਾਰੇ ਰਾਜੀ ਖੁਸ਼ੀ ਮਨਾਈ ਜਾ ਰਹੇ ਨੇ, ਇੰਜੋਏ ਕਰ ਰਹੇ ਨੇ ਆਪਣਾ। ਬਹੁਤ ਵਧੀਆ ਵਧੀਆ ਰਾਜੀ ਖੁਸ਼ੀ ਸਾਰੇ।
ਬਹੁਤ ਵਧੀਆ ਜੀ, ਅੱਜ ਦਾ ਮਾਹੌਲ ਚੱਲੀ ਜਾਂਦਾ ਜੀ। ਬਹੁਤ ਐਵੇਂ ਦਾ ਮਾਹੌਲ ਚਾਹੀਦਾ ਹੈ ਹਰ ਵਾਰੀ।
ਬਸ ਜਦੋਂ ਵੀ ਆਵੇ, ਖੁਸ਼ੀਆਂ ਵਾਲਾ ਮਾਹੌਲ ਆਵੇ।
ਆ ਖੁਸ਼ੀ ਵਾਲਾ, ਸਹੀ ਗੱਲ ਹੈ।
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ, ਬੜਾ ਇੰਜੋਏ ਕਰ ਰਹੇ ਹਾਂ ਤੇ ਇੱਕ ਪਰਿਵਾਰਕ ਤੌਰ ਨਾਲ ਅਸੀਂ ਅੱਜ ਹੋਲੀ ਨੂੰ ਸੈਲੀਬ੍ਰੇਟ ਕਰ ਰਹੇ ਹਾਂ। ਤੇ ਤੁਸੀਂ ਦੇਖੋ ਛੋਟੇ ਛੋਟੇ ਬੱਚੇ, ਮਤਲਬ ਬਹੁਤ ਵਧੀਆ ਤਿਉਹਾਰ ਆ। ਅਗਰ ਇਹਨੂੰ ਸਹੀ ਤਰੀਕੇ ਨਾਲ ਮਨਾਇਆ ਜਾਵੇ ਤਾਂ ਇਸ ਤੋਂ ਵਧੀਆ ਖੁਸ਼ੀ ਦਾ ਤਿਉਹਾਰ ਹੋਰ ਕੋਈ ਨਹੀਂਗਾ। ਲੜਾਈ ਝਗੜਾ ਛੱਡ ਕੇ ਅਗਰ ਕਿਸੇ ਨਾਲ ਪੁਰਾਣੀ ਕੁਝ ਉਦਾਸੀਆਂ ਵੀ ਨੇ ਤੇ ਉਹਨੂੰ ਵੀ ਦੂਰ ਕਰੋ, ਜਾ ਕੇ ਉਹਨਾਂ ਨਾਲ ਰੰਗ ਮਿਲਾਓ।
ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਮਨਾ ਰਹੇ ਹੋਲੀ?
ਬਿਲਕੁਲ ਜੀ, ਬਿਲਕੁਲ, ਸਾਰੇ ਮਨਾ ਰਹੇ ਨੇ, ਬਹੁਤ ਇੰਜੋਏ ਕਰ ਰਹੇ ਨੇ। ਔਰ ਇਹ ਤਿਉਹਾਰ ਮਤਲਬ ਇੱਕ ਲੈ ਕੇ ਹੀ ਆਪਦੇ ਭਾਈਚਾਰੇ ਨੂੰ ਇਕੱਠਾ ਕਰਨ ਲਈ ਆਉਂਦਾ। ਕੋਈ ਗਿਲੇ ਸ਼ਿਕਵੇ ਵੀ ਹੁੰਦੇ ਨੇ, ਉਹ ਵੀ ਦੂਰ ਹੋ ਜਾਂਦੇ ਨੇ ਤੇ ਇੱਕ ਦੂਜੇ ਨਾਲ ਮਿਲਣਾ ਵਰਤਣਾ ਚਾਹੀਦਾ।
ਤੇ ਇਹ ਹਰਬਲ ਕਲਰ ਇਸਤੇਮਾਲ ਹੋ ਰਹੇ ਆ?
ਯੈਸ, ਤੁਸੀਂ ਚੈੱਕ ਕਰ ਸਕਦੇ ਹੋ ਕਿ ਕਲਰ ਅਸੀਂ ਹਮੇ ਮਤਲਬ ਆਰਗੈਨਿਕ ਕਲਰ ਮਤਲਬ ਯੂਜ਼ ਕਰ ਰਹੇ ਹਾਂ। ਕੋਈ ਗਲਤ ਕਲਰ ਨਾ ਯੂਜ਼ ਕਰੋ। ਕੋਈ ਬੱਚਾ ਹੈ, ਕੋਈ ਵੀ ਹੈ, ਵੱਡਾ ਹੈ, ਕੋਈ ਵੀ ਹੈ, ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਕੋਈ ਸਾਨੂੰ ਮਤਲਬ ਉਸ ਚੀਜ਼ ਤੋਂ ਖਤਰਾ ਨਾ ਹੋਵੇ। ਨੈਚੁਰਲ ਕਲਰ ਔਰ ਸਾਫ ਸੁਥਰਾ ਯੂਜ਼ ਕਰੋ।
ਕੀ ਨਾਮ ਹੈ ਸਰ ਤੁਹਾਡਾ?
ਵਿਸ਼ਾਲ ਜੀ।
ਕੀ ਵਾਲਾ ਤਿਉਹਾਰ ਹੈ?
ਹਾਂਜੀ, ਹੋਲੀ ਦਾ ਤਿਉਹਾਰ ਬਹੁਤ ਖੁਸ਼ੀਆਂ ਭਰਿਆ ਤਿਉਹਾਰ ਹੈ ਜੀ। ਇਹਨੂੰ ਆਪਣੇ ਫੈਮਿਲੀ ਨਾਲ ਇੰਜੋਏ ਕਰਨਾ ਚਾਹੀਦਾ, ਯਾਰਾਂ ਦੋਸਤਾਂ ਨਾਲ ਇੰਜੋਏ ਕਰਨਾ ਚਾਹੀਦਾ। ਕੋਈ ਵੀ ਹੁੱਲੜਬਾਜੀ ਨਹੀਂ ਕਰਨੀ ਚਾਹੀਦੀ। ਆਪਣੇ ਆਪਣੇ ਘਰਾਂ ਦੇ ਵਿੱਚ ਤਿਉਹਾਰ ਮਨਾਓ। ਜਿਵੇਂ ਹੁਣ ਦੇਖੋ, ਸਾਡੇ ਸਾਰੇ ਭਰਾ ਸਾਡੇ ਕੋਲ ਆਏ ਨੇ ਤਿਉਹਾਰ ਮਨਾਉਣ ਵਾਸਤੇ। ਨਸ਼ਾ ਪਤਾ ਨਾ ਕਰੋ ਤੇ ਆਪਣਾ ਇੰਜੋਏ ਕਰੋ। ਜਿੰਨਾ ਵੱਧ ਤੋਂ ਵੱਧ ਹੋ ਸਕੇ ਫੈਮਿਲੀ ਨਾਲ ਇੰਜੋਏ ਕਰੋ, ਲੜਾਈ ਝਗੜਾ ਨਾ ਕਰੋ।
ਕੀ ਨਾਮ ਹੈ ਸਰ ਤੁਹਾਡਾ ਪੂਰਾ?
ਮੇਰਾ ਲਲਿਤ ਕੁਮਾਰ ਸਚਦੇਵਾ ਜੀ।
ਕਿੰਨੀ ਧੂਮਧਾਮ ਨਾਲ ਹੋਲੀ ਮਨਾਈ ਜਾ ਰਹੀ ਹੈ?
ਹੋਲੀ ਦਾ ਤਿਉਹਾਰ ਇੱਕ ਰੰਗਾਂ ਦਾ ਤਿਉਹਾਰ ਹੈ, ਜੋ ਸਾਰੇ ਬੜੇ ਖੁਸ਼ੀ ਨਾਲ, ਉਤਸ਼ਾਹ ਨਾਲ ਮਨਾਉਂਦੇ ਨੇ। ਸਾਰੇ ਅੱਗੇ ਵਧਣ, ਹੋਲੀ ਦੀ ਇਹੋ ਸ਼ੁਭਕਾਮਨਾਵਾਂ ਹੁੰਦੀਆਂ ਨੇ।
ਤਾਂ ਇੱਕ ਦੂਸਰੇ ਦੇ ਉੱਪਰ ਰੰਗ ਅਮ, ਲਾਇਆ ਜਾਂਦਾ, ਇਹ ਹਰਬਲ ਕਲਰ ਹੈਗੇ ਆ?
ਇਹ ਸਭ ਹਰਬਲ ਕਲਰ ਨੇ, ਕੋਈ ਵੀ ਇਹਦੇ ਵਿੱਚ ਸਿੰਥੈਟਿਕ ਕਲਰ ਨਹੀਂ ਮਿਲਾਏ ਗਏ, ਸਾਰੇ ਹਰਬਲ ਕਲਰ ਹੀ ਯੂਜ਼ ਕੀਤੇ ਜਾ ਰਹੇ ਨੇ।
ਕੀ ਨਾਮ ਹੈ ਸਰ ਤੁਹਾਡਾ?
ਹਰਸ਼ਦੀਪ।